ਸਤਿ ਸ਼੍ਰੀ ਅਕਾਲ। ਅੱਜ 1 ਜਨਵਰੀ 2016 ਹੈ ਤੇ ਸਵੇਰ ਦਾ ਟਾਈਮ ਹੈ ਤੇ ਇੱਥੇ ਮੈਂ ਲੱਗੀ ਸੀਗੀ ਮੂਲੀਆਂ ਦੇ ਪਰਾਂਠੇ ਬਣਾਉਣ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ। ਬਹੁਤ ਵਧੀਆ ਤੇ ਸਿੰਗਲ ਪਰੌਂਠੇ ਆਪਾਂ ਬਣਾਉਣੇ ਆਸਾਨ ਤਰੀਕੇ ਨਾਲ, ਕੁਰਕੁਰੇ ਪਰੌਂਠੇ ਜਿਹੜੇ ਢਾਬੇ ਸਟਾਈਲ 'ਚ ਹੁੰਦੇ, ਆਪਾਂ ਸ਼ਹਿਰਾਂ 'ਚ ਖਾਂਦੇ, ਬਾਜ਼ਾਰਾਂ ਦੇ ਵਿੱਚ ਨਾ, ਢਾਬਿਆਂ 'ਤੇ ਬਹਿ ਕੇ। ਤੇ ਆਪਾਂ ਇੱਥੇ ਪਹਿਲਾਂ ਸੈਲਫ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੈ ਤੇ ਇੱਥੇ ਮੈਂ ਰੱਖ ਲਿਆ ਹੈ ਹੁਣ ਕੱਦੂਕਸ ਤੇ ਮੂਲੀਆਂ। ਮੂਲੀਆਂ ਨੂੰ ਆਪਾਂ ਧੋਣਾ ਨਹੀਂ ਹੈਗਾ, ਮਤਲਬ ਸਾਫ਼ ਨਹੀਂ ਕਰਨੀ, ਆਪਾਂ ਇਸੇ ਤਰ੍ਹਾਂ ਸਾਰੀਆਂ ਮੂਲੀਆਂ ਨੂੰ ਕੱਦੂਕਸ ਕਰ ਲੈਣਾ ਹੈ। ਤੇ ਤੁਸੀਂ ਦੇਖ ਸਕਦੇ ਆਪਾਂ ਇੱਥੇ ਮੂਲੀਆਂ ਕੱਦੂਕਸ ਕਰ ਲਈਆਂ। ਥੋੜ੍ਹੀ ਜਿਹੀ ਮੂਲੀਆਂ ਪਈਆਂ ਸੀ, ਉਹ ਵੀ ਇੱਥੇ ਕੱਦੂਕਸ ਕਰ ਲੈਣੀਆਂ। ਸਰਦਾਰ ਜੀ ਆਏ ਸੀ, ਇਹ ਕਹਿੰਦੇ ਇਹ ਵੀ ਤੂੰ ਮੂਲੀਆਂ ਨੂੰ ਧੋਤਾ ਨਹੀਂ ਹੈਗਾ, ਕਿਸ ਤਰ੍ਹਾਂ ਮੂਲੀਆਂ ਵੀ ਪਰੌਂਠਿਆਂ 'ਚ ਕਿਰਕਰ ਆਉਣੀ ਹੈ, ਵੀ ਇਹ ਤੂੰ ਕੱਦੂਕਸ ਵੀ ਜੇਕਰ ਤੂੰ ਮੂਲੀਆਂ ਕਰਦੀ ਪਈ ਹੈ ਨਾ, ਤੇ ਇਹਦੀ ਜਿਹੜੀ ਕਿਰਕਰ ਆ ਉਹ ਨਹੀਂ ਨਿਕਲਣੀ। ਮੈਂ ਕਿਹਾ ਜਿਸ ਤਰੀਕੇ ਨਾਲ ਮੈਂ ਅੱਜ ਤੁਹਾਨੂੰ ਮੂਲੀਆਂ ਦੇ ਪਰੌਂਠੇ ਬਣਾ ਕੇ ਖਿਲਾਣੇ, ਤੁਸੀਂ ਹੈਰਾਨ ਰਹਿ ਜਾਓਗੇ। ਬਾਕੀ ਬਹੁਤ ਟੇਸਟੀ ਪਰਾਂਠੇ ਬਣੇ ਸੀਗੇ। ਲਓ ਜੀ, ਇੱਧਰ ਆਪਾਂ ਸਾਰੀਆਂ ਮੂਲੀਆਂ ਨੂੰ ਕੱਦੂਕਸ ਕਰ ਲਿਆ ਸੀਗਾ ਤੇ ਜਿੰਨੇ ਵੀ ਆਪਾਂ ਇਹ ਹੈਗੀ ਆ ਮੂਲੀਆਂ ਦੇ ਕੱਦੂਕਸ ਕੀਤੀ ਹੋਈ, ਆਪਾਂ ਉਹਨੂੰ ਚੱਕ ਲੈਣਾ, ਚੱਕ ਕੇ ਤੇ ਉਹਨੂੰ ਚੰਗੇ ਐਨ ਵਧੀਆ ਵਾਸ਼ ਕਰ ਲੈਣਾ ਪਾਣੀ ਦੇ ਨਾਲ। ਤੇ ਯਾਦ ਰੱਖਿਓ, ਇਹਨੂੰ ਤੁਸੀਂ ਇਸ ਤਰ੍ਹਾਂ ਪਹਿਲਾਂ ਤਾਂ ਆਪਾਂ ਇਸ ਤਰ੍ਹਾਂ ਹੀ ਵਾਸ਼ ਕਰ ਲੈਣਾ ਹੈ ਨਾ। ਤੇ ਦੂਜੀ ਗੱਲ ਇਹ ਹੈ ਕਿ ਆਪਾਂ ਜਦੋਂ ਇਹਨੂੰ ਵਾਸ਼ ਕਰਨ ਤੋਂ ਬਾਅਦ ਨਾ ਕੜਾਹੀ ਦੇ ਵਿੱਚ ਨਾ ਫਿਰ ਮੈਂ ਮੂਲੀਆਂ ਨੂੰ ਪਾ ਦਿੱਤਾ ਸੀ ਐਨ ਚੰਗੀ ਤਰ੍ਹਾਂ ਸਾਫ਼ ਕਰਕੇ, ਤੇ ਆਪਾਂ ਇਹਨੂੰ ਕੜਾਹੀ ਨੂੰ ਪਾਣੀ ਨਾਲ ਚੰਗੀ ਤਰ੍ਹਾਂ ਭਰ ਕੇ ਰੱਖ ਦੇਣੇ ਤਾਂ ਕਿ ਜੇ ਮਾੜੀ ਮੋਟੀ ਕਿਰਕਰ ਹੋਵੇ ਥੱਲੇ ਬਹਿ ਜਾਵੇ। ਤੇ ਇੱਧਰ ਪਿਆਜ਼ ਮੈਨੂੰ ਪਤਲੇ ਚਾਹੀਦੇ ਸੀਗੇ, ਐਨ ਬਿਲਕੁਲ ਬਰੀਕ, ਤੇ ਕੱਦੂਕਸ ਨਾਲ ਇੱਧਰ ਮੈਂ ਉਹਨੂੰ ਕੱਟਦੀ ਪਈ ਹਾਂ ਪਿਆਜ਼ਾਂ। ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਬਰੀਕ ਹੋ ਗਏ। ਥੋੜ੍ਹੇ ਜਿਹੇ ਜਿਹੜੇ ਬਚੇ ਸੀਗੇ ਪਿਆਜ਼ ਨਹੀਂ ਨਾ ਕੱਦੂਕਸ ਹੁੰਦੇ, ਉਹ ਮੈਂ ਕਰਦ ਦੇ ਨਾਲ ਕੱਟ ਲਏ ਤੇ ਨਾਲ ਹੀ ਅਦਰਕ ਕੱਟ ਲਿਆ ਸੀਗਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਜਿੰਨਾ ਵੀ ਹੈਗਾ ਨਾ ਮੂਲੀਆਂ ਦੇ ਬਣਾਇਆ, ਉਹ ਕੱਦੂਕਸ ਕੀਤੀ, ਉਹ ਇਹਦੇ ਵਿੱਚ ਪਾ ਦੇਣਾ। ਤੇ ਜਿਹੜੀ ਕਿਰਕਲ ਸੀ ਨਾ, ਉਹ ਬਾਕੀ ਥੱਲੇ ਬਹਿ ਗਈ ਸੀਗੀ। ਇੱਕ ਵਾਰੀ ਫੇਰ ਮੈਂ ਮੂਲੀਆਂ ਨੂੰ ਨਾਲੇ ਉਹ ਜਿਹੜੇ ਅਦਰਕ ਸੀਗਾ, ਨਾਲੇ ਉਹ ਪਾਇਆ ਹੋਇਆ ਸੀਗਾ ਪਿਆਜ਼, ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਸਾਫ਼ ਕਰ ਲਿਆ ਸੀਗਾ ਤੇ ਸਾਫ਼ ਕਰਕੇ ਐਨ ਚੰਗੀ ਤਰ੍ਹਾਂ ਧੋ ਕੇ ਤੇ ਇਹਨੂੰ ਥੋੜ੍ਹੀ ਦੇਰ ਵਾਸਤੇ ਰੱਖ ਦਿੱਤਾ। ਆਟਾ ਵਗੈਰਾ ਗੁੰਨ ਕੇ ਹੋ ਗਈ ਸੀਗੀ ਮੈਂ ਫਰੀ। ਤੇ ਲੋ ਜੀ, ਆਪਾਂ ਹੁਣ ਕੀ ਕਰਨਾ, ਮੂਲੀਆਂ ਦਾ ਕੱਢਣਾ ਸੀਗਾ ਪਾਣੀ। ਪਾਣੀ ਕੱਢਣ ਵਾਸਤੇ ਆਹ ਵਾਲੀ ਚੀਜ਼ ਮੈਂ ਮੰਗਾਈ ਹੈ, ਬਹੁਤ ਵਧੀਆ ਤੇ ਕਮਾਲ ਦੀ ਚੀਜ਼ ਹੈ। ਤੁਸੀਂ ਦੇਖ ਸਕਦੇ ਇੱਕ ਛੋਟੇ ਜਿਹੇ ਕੁੱਕਰ ਵਰਗੀ ਚੀਜ਼ ਹੈ। ਇਹਨੂੰ ਪਹਿਲਾਂ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲੈਂਦੀ ਹਾਂ ਤੇ ਤੁਹਾਡੇ ਸਾਹਮਣੇ ਮੈਂ ਦੱਸਦੀ ਹਾਂ ਵੀ ਇਹ ਠੀਕ ਕੰਮ ਕਰਦੀ ਹੈ ਮਸ਼ੀਨ ਕਿ ਪਾਣੀ ਕੱਢਣ ਵਾਲੀ ਕਿ ਨਹੀਂ। ਤੇ ਇੱਧਰ ਮੂਲੀਆਂ ਮੈਂ ਇਹਦੇ ਵਿੱਚ ਪਾਤੀ, ਇਹਦਾ ਕੱਪ ਅਲੱਗ ਹੋ ਜਾਂਦਾ ਹੈ। ਤੇ ਆਹ ਲਓ ਜੀ, ਆਪਾਂ ਇਸ ਤਰ੍ਹਾਂ ਢੱਕਣ ਇਹਦਾ ਲਗਾ ਦੇਣਾ। ਢੱਕਣ ਲਗਾਉਣ ਤੋਂ ਬਾਅਦ ਤੁਸੀਂ ਦੇਖੋਗੇ ਕਿ ਇਹਨੂੰ ਪ੍ਰੈਸ ਕਰ ਦਿਓ, ਜਿੰਨਾ ਵੀ ਪਾਣੀ ਹੋਣਾ ਨਾ ਸਾਰਾ ਮੂਲੀਆਂ ਦਾ, ਉਹ ਬਿਲਕੁਲ ਐਨ ਨਿਕਲ ਜਾਣਾ ਤੇ ਜਿਹੜੀਆਂ ਮੂਲੀਆਂ ਹੋਣੀਆਂ ਨਾ, ਬਿਲਕੁਲ ਸੁੱਕੀਆਂ ਹੋ ਜਾਣੀਆਂ। ਲਓ ਜੀ, ਮੂਲੀਆਂ ਦਾ ਪਾਣੀ ਨਿਕਲਣ ਤੋਂ ਬਾਅਦ ਇਹਨਾਂ ਆਪਾਂ ਕੱਪ ਨੂੰ ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਮੂਲੀਆਂ ਕੱਢ ਦੇਣੀਆਂ ਏ। ਤੇ ਦੇਖੋ ਕਿੰਨੀ ਜ਼ਿਆਦਾ ਨਾ ਮਤਲਬ ਸੁੱਕੀਆਂ ਮੂਲੀਆਂ ਏ, ਦੇਖੋ ਬਿਲਕੁਲ ਵੀ ਪਾਣੀ ਨਹੀਂ ਹੈਗਾ ਇਹਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ, ਜਿੱਦਾਂ ਮਤਲਬ ਆਪਾਂ ਗੈਸ 'ਤੇ ਰੱਖ ਕੇ ਇਹਨੂੰ ਨਾ ਡਰਾਈ ਕਰ ਲਿਆ ਹੁੰਦਾ ਮੂਲੀਆਂ ਨੂੰ। ਤੇ ਬਸ ਸਾਰਿਆਂ ਦਾ ਮੈਂ ਇਸੇ ਤਰ੍ਹਾਂ ਨਾ ਪਾਣੀ ਅਲੱਗ ਕਰ ਦਿੱਤਾ ਸੀਗਾ ਮੂਲੀਆਂ ਤੋਂ। ਬਹੁਤ ਵਧੀਆ ਤੇ ਕਮਾਲ ਦੀ ਚੀਜ਼ ਹੈ। ਇੱਕ ਕੱਪ ਮਤਲਬ ਇਹਦੇ ਵਿੱਚੋਂ ਤੁਸੀਂ ਕੱਢ ਵੀ ਸਕਦੇ, ਇਹਨੂੰ ਵਾਸ਼ ਕਰਕੇ ਰੱਖ ਲਓ, ਹੈ ਨਾ। ਤੁਸੀਂ ਧਨੀਆ ਹੋ ਗਿਆ, ਮੇਥੀ ਹੋ ਗਿਆ, ਉਹਨੂੰ ਵੀ ਤੁਸੀਂ ਇਸ ਤਰ੍ਹਾਂ ਹੀ ਮਤਲਬ ਵਾਸ਼ ਕਰਕੇ ਉਹਨੂੰ ਐਨ ਇਸ ਤਰ੍ਹਾਂ ਸੁਕਾ ਕੇ ਨਾ ਤੁਸੀਂ ਉਹਨੂੰ ਕੱਢ ਸਕਦੇ ਹੋ। ਤੇ ਆਹ ਲਓ ਜੀ, ਇੱਧਰ ਸਾਰੀਆਂ ਮੂਲੀਆਂ ਮੈਂ ਕਰ ਲਈਆਂ ਸੀਗੀਆਂ, ਚੰਗੀ ਤਰ੍ਹਾਂ ਐਨ ਡਰਾਈ ਹੋ ਗਈਆਂ ਸੀਗੀਆਂ। ਡਰਾਈ ਕਰਨ ਤੋਂ ਬਾਅਦ ਮਿਰਚ ਹੋ ਗਿਆ ਤੇ ਧਨੀਆ ਵੀ ਮੈਂ ਤੁਹਾਨੂੰ ਦੱਸਿਆ ਸੀਗਾ, ਦੇਖ ਸਕਦੇ ਹੋ ਤੁਸੀਂ ਬਿਲਕੁਲ ਸੁੱਕ ਗਈਆਂ। ਦੇਖੋ ਪਿਆਜ਼, ਅਦਰਕ ਵਗੈਰਾ, ਹੈ ਨਾ, ਕੁਛ ਵੀ ਉਹ ਗਿੱਲਾ ਨਹੀਂ ਹੈਗੇ, ਬਿਲਕੁਲ ਡਰਾਈ ਹੋ ਗਿਆ। ਧਨੀਆ ਵੀ ਮੈਂ ਇਸੇ ਤਰ੍ਹਾਂ ਡਰਾਈ ਕਰ ਲਿਆ, ਨਹੀਂ ਤਾਂ ਧਨੀਆ ਤੁਹਾਨੂੰ ਪਤਾ ਵੀ ਕਿੰਨਾ ਜ਼ਿਆਦਾ ਹੈ ਨਾ ਸੁਕਾਉਣਾ ਔਖਾ ਹੁੰਦਾ ਹੈ। ਤੇ ਬਾਅਦ ਵਿੱਚ ਆਪਾਂ ਲਓ ਜੀ, ਇਹਦੇ ਵਿੱਚ ਜਿੰਨੇ ਵੀ ਮਸਾਲੇ ਚਾਹੀਦੇ ਆਪਾਂ ਸਾਰੇ ਇਹਦੇ ਵਿੱਚ ਐਡ ਕਰ ਦਿੱਤੇ ਸੀਗੇ। ਤੇ ਬਹੁਤ ਟੇਸਟੀ ਪਰਾਂਠੇ ਬਣੇ ਸੀਗੇ, ਯਕੀਨ ਮੰਨੋ, ਮਤਲਬ ਬਹੁਤ ਵਧੀਆ ਤੇ ਕੁਰਕੁਰੇ ਪਰਾਂਠੇ ਬਣੇ ਸੀ, ਜਿਸ ਤਰੀਕੇ ਨਾਲ ਮੈਂ ਬਣਾਉਂਦੀ ਹਾਂ। ਸਿੰਗਲ ਪਰਾਂਠਾ ਹੀ ਸਾਡੇ ਘਰ 'ਚ ਖਾਇਆ ਜਾਂਦਾ। ਤੇ ਇੱਧਰ ਆਟੇ ਦਾ ਇੱਕ ਮੈਂ ਪੇੜਾ ਲੈ ਲਿਆ ਏ ਤੇ ਪੇੜਾ ਲੈ ਕੇ ਆਪਾਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਇਹਦੀ ਗੁੰਦ ਕਰ ਲੈਣੀ ਹੈ। ਤੇ ਜਦੋਂ ਚਕਲੀ ਬਣ ਗਈ, ਸਾਡੇ ਵੱਲ ਤਾਂ ਗੁੰਦ ਕਹਿੰਦੇ ਆ ਇੱਧਰ, ਜਦੋਂ ਚਕਲੀ ਬਣ ਗਈ ਤੇ ਆਪਾਂ ਜਿੰਨਾ ਵੀ ਹੈ ਨਾ ਮਟੀਰੀਅਲ ਬਣਾਇਆ ਹੋਇਆ ਮੂਲੀਆਂ ਦਾ, ਇਹਦੇ ਵਿੱਚ ਐਡ ਕਰ ਦੇਣਾ। ਥੱਲੇ ਇਹਦੇ ਪਹਿਲਾਂ ਵੇਲਣੇ, ਸੋਰੀ, ਚਕਲੀ ਦੇ ਥੱਲੇ ਪਹਿਲਾਂ ਇਸ ਤਰ੍ਹਾਂ ਆਟਾ ਲਗਾ ਦੇਣਾ ਹੈ। ਤੇ ਜਦੋਂ ਆਪਾਂ ਆਹ ਤੁਸੀਂ ਦੇਖ ਸਕਦੇ ਹੋ, ਜਦੋਂ ਆਪਾਂ ਸਾਰਾ ਹੀ ਮੂਲੀਆਂ ਦੇ ਇਹਦੇ ਵਿੱਚ ਮਟੀਰੀਅਲ ਪਾ ਲਿਆ ਤੇ ਥੋੜ੍ਹਾ ਜਿਹਾ ਆਟਾ, ਸੁੱਕਾ ਆਟਾ ਆਪਾਂ ਇਹਦੇ ਉੱਤੇ ਵੀ ਲਗਾ ਦੇਣਾ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੀ ਵੀ ਚਕਲੀ ਕਰਕੇ ਤੇ ਆਪਾਂ ਇਹਨੂੰ ਵੇਲਣਾ ਸਟਾਰਟ ਕਰ ਦੇਣਾ। ਬਹੁਤ ਵਧੀਆ ਮਤਲਬ ਰੋਟੀ ਵੇਲ ਹੁੰਦੀ ਹੈ, ਪਰੌਂਠਾ, ਸਿੰਗਲ ਪਰੌਂਠਾ ਬਣਦਾ ਹੈ, ਮਤਲਬ ਬਹੁਤ ਪਤਲਾ, ਜਿੰਨਾ ਤੁਸੀਂ ਪਤਲਾ ਚਾਹੋ ਉਨਾ ਤੁਸੀਂ ਪਰੌਂਠਾ ਬਣਾ ਸਕਦੇ ਹੋ। ਤੇ ਲਓ ਜੀ, ਪਰੌਂਠੇ ਨੂੰ ਆਪਾਂ ਵੇਲ ਕੇ ਗੈਸ ਦੇ ਉੱਤੇ ਪਾ ਦਿੱਤਾ ਹੈ। ਤੇ ਆਪਾਂ ਕੀ ਕਰਨਾ ਹੁਣ, ਇਹਨਾਂ ਦੂਜਾ ਵੀ ਜਿਹੜਾ ਸੀਗਾ ਪੇੜਾ, ਉਹ ਵੀ ਮੈਂ ਨਾਲ ਤਿਆਰ ਕਰ ਲਿਆ ਹੈ। ਤੇ ਆਪਾਂ ਜਿਹੜਾ ਪਰੌਂਠਾ ਹੋ ਗਿਆ, ਉਹਨੂੰ ਪਹਿਲਾਂ ਦੋਨੇ ਸਾਈਡ ਆਪਾਂ ਉਹਨੂੰ ਚੰਗੀ ਤਰ੍ਹਾਂ ਪਕਾ ਲਿਆ ਸੀ। ਉਦੋਂ ਬਾਅਦ ਆਪਾਂ ਇਹਦੇ ਉੱਤੇ ਦੇਸੀ ਘੇ ਲਗਾ ਦੇਣਾ, ਤੁਸੀਂ ਡਾਲਡਾ ਘੇ ਵੀ ਲਗਾ ਸਕਦੇ ਹੋ। ਚੰਗੀ ਤਰ੍ਹਾਂ ਦੇਸੀ ਘੇ ਲਗਾਉਣ ਤੋਂ ਬਾਅਦ ਇਹਦੇ ਉੱਤੇ ਆਪਾਂ ਪਾ ਦੇਣਾ ਆਟਾ, ਤੁਸੀਂ ਚਾਹੋ ਤੇ ਮੈਦਾ ਹੈ ਉਹ ਵੀ ਉਹਦੇ ਉੱਤੇ ਥੋੜ੍ਹਾ ਥੋੜ੍ਹਾ ਪਾ ਦੇਣਾ। ਇਹਨਾਂ ਬਹੁਤ ਕੁਰਕੁਰੇ ਤੇ ਕਰਾਰੇ ਪਰੌਂਠੇ ਬਣ ਕੇ ਤਿਆਰ ਹੁੰਦੇ ਆ, ਜੋ ਦੇਖਣ ਨੂੰ ਵੀ ਵਧੀਆ ਲੱਗਦੇ ਤੇ ਖਾਣ ਨੂੰ ਵੀ ਬੜਾ ਦਿਲ ਕਰਦਾ। ਤੁਸੀਂ ਦੇਖ, ਕੁਰਕੁਰੇ ਸਿੰਗਲ ਪਰੌਂਠੇ ਆ ਦੇਖ ਸਕਦੇ ਤੁਸੀਂ ਬਣ ਕੇ ਤਿਆਰ ਹੈ। ਤੇ ਪਰੌਂਠੇ ਦੇਖ ਕੇ ਹੀ ਖਾਣ ਨੂੰ ਬੜਾ ਦਿਲ ਕਰਦਾ। ਦੇਖੋ, ਉੱਤੇ ਮੱਖਣ ਹੋਵੇ, ਨਾਲ ਦਹੀਂ ਹੋਵੇ ਜਾਂ ਚਾਹ ਨਾਲ, ਹੈ ਨਾ। ਤੇ ਇੱਥੇ ਪਰੌਂਠੇ ਵਗੈਰਾ ਮੈਂ ਬਣਾ ਕੇ ਵਿਹਲੀ ਹੋ ਗਈ ਸੀ। ਤਿੰਨ ਚਾਰ ਪਰੌਂਠੇ ਹੀ ਬਚਦੇ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਦੇਖ ਸਕਦੇ ਹੋ ਤੁਸੀਂ। ਚੰਗਾ ਜੀ, ਹੱਸਦੇ ਵਸਦੇ ਰਹੋ, ਰੱਬ ਰਾਖਾ। Thanks for watching.